ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਚੜੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀਆਂ ਮਿਲੀਆਂ ਪਿਛਲੇ ਦਿਨਾਂ ਚ ਬਹੁਤ ਸਾਰੇ ਡਰੱਗ ਸਮਗਲਰ ਬਿਗ ਫਿਸ਼ ਔਰ ਕਾਰਟਲ ਬਸਟ ਕੀਤੇ ਗਏ ਆ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਆ ਔਰ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਨਾਰਕੋ ਦੇ ਇਲ ਕਾਟਨ ਮਨੀ ਦੇ ਵਿੱਚ ਡਰੱਗ ਟ੍ਰੇਡ ਦੇ ਵਿੱਚ ਲੋਕਾਂ ਨੇ ਇਲੀਗਲ ਆਪਣੇ ਬਿਲਡਿੰਗਸ ਬਣਾਈਆਂ ਜਾਂ ਘਰ ਬਣਾਏ ਆ ਉਹਦੇ ਤਹਿਤ ਕਾਰਪੋਰੇਸ਼ਨ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਡੈਮੋਲੇਸ਼ਨ ਦੇ ਆਰਡਰ ਕੀਤੇ ਗਏ ਨੇ ਔਰ ਪੁਲਿਸ ਪ੍ਰੋਟੈਕਸ਼ਨ ਸਾਡੇ ਤੋਂ ਰਿਕੁਐਸਟ ਕਰਕੇ ਮੰਗੀ ਗਈ ਹੈ ਉਹਦੇ ਤਹਿਤ ਆਪਾਂ ਗੁਮਟਾਲੇ ਦੇ ਵਿੱਚ ਖੜੇ ਆ ਜੇ ਇਸ ਘਰ ਦੀ ਬੈਕਗ੍ਰਾਉਂਡ ਵੱਲ ਜਾਈਏ ਤੇ ਦੋ ਕਜ਼ਨ ਬ੍ਰਦਰ ਨੇ ਮਾਮੇ ਪੂਆ ਦੇ ਬੱਚੇ ਆ ਅਨਵਰ ਗਿੱਲ ਤੇ ਅਬੀ ਦੋਨੋਂ ਇਸ ਟਾਈਮ ਜੇਲ੍ਹ 'ਚ ਨੇ ਔਰ ਜੇ ਅਨਵਰ ਗਿੱਲ ਦਾ ਬੈਕਗ੍ਰਾਉਂਡ ਦੇਖੀਏ ਤਾਂ 5 ਮੁਕਦਮੇ ਦੇ ਖਿਲਾਫ ਦਰਜ ਨੇ ਚਾਰ ਡਰੱਗਸ ਦੇ ਨੇ ਔਰ ਇੱਕ ਆਈਪੀਸੀ ਦਾ ਅਭੀ ਦੇ ਖਿਲਾਫ ਇੱਕ ਆਰਮਜ਼ਟ ਦਾ ਔਰ ਇੱਕ ਐਨਡੀਪੀਐਸ ਦਾ ਮਕਦਮਾ ਦਰਜ ਹੈ ਔਰ ਲਾਸਟ ਮਕਦਮਾ ਜਿਹੜਾ ਅਸੀਂ ਕੈਂਟ ਦੇ ਵਿੱਚ ਦਰਜ ਕੀਤਾ ਇਹਨਾਂ ਦੇ ਖਿਲਾਫ ਉਹਦੇ ਚ ਇੱਕ ਗਲੌਕ ਪਿਸਟਲ ਵੀ ਰਿਕਵਰ ਹੋਇਆ ਜਿੱਥੋਂ ਕਿ ਸਾਫ਼ ਜ਼ाहਰ ਹੁੰਦਾ ਹੈ ਕਿ ਕ੍ਰਾਸ ਬਾਰਡਰ ਜਿਹੜੇ ਇੰਟਰਨੈਸ਼ਨਲ ਸਮਗਲਰਸ ਨੇ ਪਾਕਿਸਤਾਨ ਬੇਸਡ ਉਹਨਾਂ ਨਾਲ ਇਨ ਟੱਚ ਨੇ ਔਰ ਜਿਹੜੀ ਡਰੋਨ ਰਾਹੀਂ ਕ੍ਰਾਸ ਦਾ ਬਾਰਡਰ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰਗ ਭੇਜੀ ਜਾਂਦੀ ਹੈ ਜਾਂ ਹਮਸ ਉਹਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਜਿੱਥੇ ਸਰ ਨਸ਼ਾ ਤਸਕਰਾਂ ਦੇ ਵਿੱਚ ਦਿਲਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਡਰ ਦਾ ਮਾਹੌਲ ਆ ਉੱਥੇ ਆਮ ਪਬਲਿਕ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਉਹਦੇ ਬਾਰੇ ਦੇਖੋ ਆਮ ਪਬਲਿਕ ਦਾ ਬਹੁਤ ਸ਼ੁਕਰਗੁਜ਼ਾਰਾ ਕਿ ਉਹਨਾਂ ਦੀ ਬਹੁਤ ਸਾਨੂੰ ਸਪੋਰਟ ਮਿਲ ਰਹੀ ਹੈ ਬਹੁਤ ساری ਇਨਫੋਰਮੇਸ਼ਨ ਫੋਰਥ ਕਮਿੰਗ ਹੈ ਔਰ ਇਸ ਤੋਂ ਇਲਾਵਾ ਪਬਲਿਕ ਦਾ ਸਹਿਯੋਗ ਹਰ ਜਗ੍ਹਾ ਮਿਲਦਾ ਚਾਹੇ ਡੈਮੋਲੇਸ਼ਨ ਡਰਾਈਵ ਵੀ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹ ਬੜੀ ਖੁਸ਼ੀ ਹੈ ਕਿ ਦੇਖੋ ਇੱਕ ਜਿਹੜਾ ਸਿੰਬੋਲਿਕ ਚੀਜ਼ ਹੈ ਜਿਹੜੀ ਦਰਸਾਉਂਦੀ ਹੈ ਕਿ ਡਰੱਗਸ ਨਾਲ ਇਹ ਚੀਜ਼ ਬਣਾਈ ਗਈ ਆ ਜਦੋਂ ਉਹਦੀ ਡੈਮੋਲੇਸ਼ਨ ਹੋ ਰਹੀ ਹੈ ਤਾਂ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਮਿਹਨਤ ਨਾਲ ਆਪਣਾ ਜ਼ਿੰਦਗੀ ਰੋਜ਼ੀ-ਰੋਟੀ ਕਮਾਉਣ ਉਹਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਕੁਝ ਸਮੇਂ ਵਾਸਤੇ achੀਆਂ ਲੱਗ ਸਕਦੀਆਂ ਪਰ ਇਹਦਾ ਹਸ਼ਰ ਤਰਸੀ ਜਿਵੇਂ ਦੇਖ ਰਹੇ ਹੋ ਇਹੀ ਹੁੰਦਾ ਹੈ ਕਹਿਣਾ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਾ ਵਿਰੋਧ ਚਲਾਇਆ ਹੋਇਆ ਹੈ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਇਹਦੇ ਨਾਲ ਸਾਡੀ ਚਲੋ ਜਿਹੜੀ ਇੱਕ ਪੀੜੀ ਤਾਂ ਖਰਾਬ ਹੋ ਚੁੱਕੀ ਆ ਪਰ ਆਉਣ ਵਾਲੀ ਪੀੜੀ ਜਿਹੜੀ ਆ ਸਾਡੀ ਉਹ ਵਜੇਗੀ ਇਹ ਬਹੁਤ ਹੀ ਇੱਕ ਭਿਆਨਕ ਤੇ ਬਮਾਰੂ ਨਸ਼ਾ ਹੈ ਜਿਹਦੇ ਤੋਂ ਸਾਡੇ ਸਾਰੇ ਹੀ ਮਤਲਬ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਬਹੁਤ ਜ਼ਰੂਰੀ ਕਦਮ ਸੀਗਾ ਜੀ ਸਰਕਾਰ ਨੂੰ ਬਹੁਤ ਲੋਕ ਕਹਿ ਰਹੇ ਸੀਗੇ ਸਰਕਾਰ ਸ਼ਾਇਦ ਕੁਝ ਕਰ ਨਹੀਂ ਰਹੀ ਪਰ ਉਹ ਬਹੁਤ ਚਿਰ ਤੋਂ ਪਲੈਨਿੰਗ ਕਰ ਰਹੀ ਸੀ ਇਹ ਵੇਸੇ ਦੀਆਂ ਕਿ ਅਸੀਂ ਜਿਹੜਾ ਵਾ ਉਹ ਜੁੱਧ ਜਦੋਂ ਚੜਛੇੜਾਂਗੇ ਤਾਂ ਫਿਰ ਇੱਕ ਰੀ ਨੂੰ ਖਤਮ ਕਰਕੇ ਹੀ ਸਾਹ ਲਵਾਂਗੇ ਜੀ